ਦਿੱਲੀ ਵਿਖੇ ਚੱਲ ਰਹੇ ਕਿਸਾਨੀ ਘੋਲ ਸ਼ਮੂਲੀਅਤ ਕਰਨ ਲਈ punjab ਦੇ ਵੱਖ-ਵੱਖ ਹਿੱਸਿਆਂ ਤੋਂ ਰੋਜ਼ਾਨਾ ਵੱਡੀ ਗਿਣਤੀ 'ਚ ਲੋਕ ਟਰਾਲੀਆਂ, ਟਰੱਕਾਂ, ਬੱਸਾਂ, ਕਾਰਾਂ ਦੇ ਮਾਧਿਅਮ ਰਾਹੀਂ ਕੂਚ ਕਰ ਰਹੇ ਨੇ। ਉੱਥੇ ਹੀ ਅੱਜ ਹੱਡ ਕੰਬਾਊ ਠੰਡ 'ਚ ਜਦੋਂ ਹਰੇਕ ਵਿਅਕਤੀ ਨਿੱਘ ਦੀ ਮਾਣਨ ਦੀ ਆਸ ਕਰਦਾ ਹੈ, ਉਦੋਂ ਸੁਲਤਾਨਪੁਰ ਲੋਧੀ ਖੇਤਰ ਨਾਲ ਸੰਬੰਧਿਤ ਦੋ ਸਾਈਕਲਿਸਟਾਂ ਨੇ ਸਾਈਕਲ ਰਾਹੀਂ ਆਪਣੀ ਦਿੱਲੀ ਕਿਸਾਨ ਸੰਘਰਸ਼ 'ਚ ਪੁੱਜਣ ਦੀ ਯਾਤਰਾ ਨੂੰ ਆਰੰਭ ਕਰਕੇ ਇੱਕ ਵਿਲੱਖਣ ਮਿਸਾਲ ਕਾਇਮ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯਾਦਵਿੰਦਰ ਸਿੰਘ, ਮੇਰੇ ਸਾਥੀ ਸਰਦਾਰ ਜਗਜੀਤ ਸਿੰਘ ਜੀ, ਅਸੀਂ ਸੁਲਤਾਨਪੁਰ ਲੋਧੀ ਨੂੰ ਬਿਲੋਂਗ ਕਰਦੇ ਹਾਂ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਜੋ ਕਿ ਸਿੱਖਾਂ ਦੇ ਪਹਿਲੇ ਗੁਰੂ ਹਨ। ਅਸੀਂ ਉਸ ਤੋਂ ਧਰਤੀ ਤੋਂ ਅਰਦਾਸ ਕਰਕੇ ਦਿੱਲੀ ਧਰਨੇ ਲਈ ਰਵਾਨਾ ਹੋ ਰਹੇ ਹਾਂ ਸਾਈਕਲਾਂ ਉੱਪਰ। ਅਸੀਂ ਸਾਈਕਲਾਂ ਉੱਪਰ ਜਾ ਰਹੇ ਹਾਂ। ਅਸੀਂ ਰਸਤੇ ਵਿੱਚ ਵੀ ਲੋਕਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਵੀ ਕਿਸਾਨੀ ਧਰਨੇ ਦਾ ਸਾਥ ਦਿਓ ਅਤੇ ਉੱਥੇ ਧਰਨੇ ਤੇ ਪਹੁੰਚੋ। ਲੋਕਾਂ ਨੂੰ ਲਾਮਬੰਦ ਕਰਾਂਗੇ। ਅਸੀਂ ਕਹਿੰਦੇ ਹਾਂ ਕਿ ਮੋਦੀ ਨੂੰ ਪਰਮਾਤਮਾ ਸੁਮੱਤ ਬਖਸ਼ੇ ਕਿ ਉਹ ਕਿਸਾਨਾਂ ਦੀਆਂ ਮੰਗਾਂ ਮੰਨਣ ਅਤੇ ਜਲਦੀ ਹੀ ਕਿਸਾਨ ਆਪਣੇ ਘਰਾਂ ਨੂੰ ਵਾਪਸ ਆਉਣ, ਜੋ ਕਿ ਠੰਡ ਵਿੱਚ ਠਰ ਰਹੇ ਹਨ।
ਇਹ ਤੁਹਾਡੇ ਧਿਆਨ 'ਚ ਕਿੱਦਾਂ ਆਇਆ ਕਿ ਅਲੱਗ ਕਰਨਾ ਜੀ?
ਸਾਡੇ ਬਜ਼ੁਰਗ ਭੈਣਾਂ ਭਰਾ ਉੱਥੇ ਠੰਡ ਵਿੱਚ ਬੈਠੇ ਆ, ਸਾਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ, ਇਸ ਲਈ ਅਸੀਂ ਉੱਥੇ ਉਹਨਾਂ ਦਾ ਸਾਥ ਦੇਣ ਲਈ ਧਰਨੇ ਵਿੱਚ ਸ਼ਾਮਲ ਹੋ ਰਹੇ ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਇਹ ਕਾਨੂੰਨ ਜਿਹੜੇ ਤਿੰਨੋਂ ਆ, ਇਹ ਖੇਤੀ ਮਾਰੂ ਆ, ਇਹ ਰੱਦ ਹੋਣੇ ਚਾਹੀਦੇ ਹਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜਿੰਦਰ ਸਿੰਘ, ਸੁਲਤਾਨਪੁਰ ਲੋਧੀ ਦੀ ਸਾਈਕਲਿੰਗ ਕਲੱਬ ਦੇ ਸਾਡੇ ਯੋਧੇ ਜਗਜੀਤ ਸਿੰਘ ਤੇ ਯਾਦਵਿੰਦਰ ਸਿੰਘ ਜੀ ਦਿੱਲੀ ਕਿਸਾਨ ਧਰਨੇ ਤੇ ਜਾ ਰਹੇ ਨੇ। ਅਸੀਂ ਬਹੁਤ ਮਾਣ ਸਮਝਦੇ ਹਾਂ ਵੀ ਸਾਡੇ ਉੱਥੇ ਬਜ਼ੁਰਗ, ਔਰਤਾਂ, ਨੌਜਵਾਨ ਜਿੰਨੇ ਵੀ ਸਾਥੀ ਉੱਥੇ ਸਾਡੇ ਬੈਠੇ ਆ, ਉਹਨਾਂ ਦੇ ਸਹਿਯੋਗ ਲਈ ਸੁਲਤਾਨਪੁਰ ਤੋਂ ਸਾਈਕਲਿੰਗ ਕਰਦੇ ਹੋਏ ਸਾਡੇ ਵੀਰ ਜਗਜੀਤ ਸਿੰਘ ਤੇ ਯਾਦਵਿੰਦਰ ਸਿੰਘ ਜੀ ਜਾ ਰਹੇ ਨੇ। ਸਾਨੂੰ ਬਹੁਤ ਮਾਣ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕੇਂਦਰ ਸਰਕਾਰ ਨੇ ਮਾਰੂ ਬਿੱਲ ਲਾਗੂ ਕੀਤੇ ਆ, ਉਹ ਤੁਰੰਤ ਜਲਦੀ ਤੋਂ ਜਲਦੀ ਰੱਦ ਹੋਣੇ ਚਾਹੀਦੇ ਹਨ, ਤਾਂ ਜੋ ਕਿਸਾਨੀ ਬਚ ਸਕੇ।